ਜੈ ਭੀਮ ਸਾਥੀਓ। ਸੰਵਿਧਾਨ ਨਿਰਮਾਤਾ, ਨਾਰੀ ਮੁਕਤੀਦਾਤਾ, ਮਹਾਮਾਨਵ, ਮਹਾਪਰਉਪਕਾਰੀ, ਗਿਆਨ ਦੇ ਸਾਗਰ, ਸਰਵ ਉੱਚ ਕੋਟੀ ਦੇ ਰਾਜਨੀਤਿਕ, ਅਰਥ ਸ਼ਾਸਤਰੀ, ਸਮਾਜ ਸ਼ਾਸਤਰੀ, ਸਿੰਬਲ ਆਫ ਨੌਲੇਜ, ਭਾਰਤ ਰਤਨ, ਵਿਸ਼ਵ ਰਤਨ, ਬੋਧਿਸਤਵ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ 130ਵੀਂ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸਮਰਪਿਤ ਇੱਕ ਕਵਿਤਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਦਲਿਤਾਂ ਦੇ ਮਸੀਹਾ ਡਾਕਟਰ ਬੀ.ਆਰ. ਅੰਬੇਡਕਰ ਜੀ। ਕਹਿੰਦੇ ਭਾਰਤ ਗੁਰੂਆਂ ਪੀਰਾਂ ਦੀ ਧਰਤੀ, ਕਹਿੰਦੇ ਭਾਰਤ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਜਨਮ ਲਿਆ ਕਈ ਹਜ਼ਾਰ ਰੱਬਾਂ। 3300 ਕਰੋੜ ਦੇਵੀ ਦੇਵਤਿਆਂ ਦੀ ਗੱਲ ਕਰਦੇ, 3300 ਕਰੋੜ ਦੇਵੀ ਦੇਵਤਿਆਂ ਦੀ ਗੱਲ ਕਰਦੇ, ਪਰ ਭੀਮ ਜਿਹਾ ਮੈਂ ਕਿੱਥੇ ਅਵਤਾਰ ਲੱਭਾਂ। ਅਸੀਂ ਹਰ ਮੰਦਰ ਮਸੀਤ ਜਾ ਕੇ ਟੇਕੇ ਮੱਥੇ, ਪਰ ਹਰ ਕੋਈ ਸਾਨੂੰ ਜ਼ਿੱਲਤ ਦੀ ਨਜ਼ਰ ਨਾਲ ਵੇਖੇ। ਕਰਮਾਂ ਦਾ ਫਲ ਹੈ ਅਛੂਤ ਹੋ ਤੁਸੀਂ, ਹਰ ਥਾਂ ਸੀ ਸਾਨੂੰ ਠੁਕਰਾਇਆ ਜਾਂਦਾ। ਸਾਡੀ ਪਰਛਾਈ ਤੱਕ ਕੋਈ ਝੱਲਦਾ ਨਹੀਂ ਸੀ, ਕੁੱਤੇ ਬਿੱਲੀਆਂ ਨੂੰ ਸੀ ਕੋਲ ਬਿਠਾਇਆ ਜਾਂਦਾ। ਤਦ ਲਈ ਨਾ ਕਿਸੇ ਸਾਡੀ ਕੌਮ ਦੀ ਸਾਰ, ਇੰਜ ਬੀਤ ਗਏ ਕਈ ਬਰਸ ਹਜ਼ਾਰ। ਭੀਮ ਦੁਨੀਆ ਤੇ ਜਦ ਜਨਮ ਲਿਆ, ਜਾਤ ਪਾਤ ਦੀ ਸੀ ਉਸ ਨੂੰ ਸਾਰ ਲੱਗੀ। ਸਾਡੇ ਤੱਕਣ ਤੇ ਭਗਵਾਨ ਤੱਕ ਹੈ ਭਿੱਟ ਜਾਂਦਾ, ਇਹ ਕਿਹੜੀ ਹੈ ਮਨੂ ਨੇ ਕਿਤਾਬ ਕੱਢੀ। ਦੂਰ ਸਾਰਿਆਂ ਤੋਂ ਵੱਖ ਸੀ ਉਸ ਨੂੰ ਬਿਠਾਇਆ ਜਾਂਦਾ, ਜਦ ਕਰਨ ਪੜ੍ਹਾਈ ਉਹ ਸਕੂਲ ਜਾਂਦਾ। ਪਾਣੀ ਪੀਣ ਤੱਕ ਦੀ ਇਜਾਜ਼ਤ ਨਾ ਸੀ, ਜਾਤ ਪਾਤ ਦਾ ਕੀੜਾ ਸੀ ਉਸ ਨੂੰ ਖਾਈ ਜਾਂਦਾ। ਜਾਨ ਮਾਰ ਸੀ ਉਸਨੇ ਪੜ੍ਹਾਈ ਕੀਤੀ, 14 ਡਿਗਰੀਆਂ ਦੀ ਵਿੱਦਿਆ ਪ੍ਰਾਪਤ ਕੀਤੀ। ਵਿਦੇਸ਼ਾਂ ਤੱਕ ਉਸ ਦੇ ਦਿਮਾਗ ਨੇ ਸੀ ਤੜਥੱਲ ਮਚਾਈ, ਵਿਦੇਸ਼ਾਂ ਤੱਕ ਸੀ ਉਸ ਦੇ ਦਿਮਾਗ ਨੇ ਤੜਥੱਲ ਮਚਾਈ, ਪਰ ਮਨੂਵਾਦੀਆਂ ਨਾ ਉਸ ਦੀ ਕੋਈ ਕਦਰ ਪਾਈ। ਜਾਤ ਪਾਤ ਨੂੰ ਹੈ ਹੁਣ ਜੜ੍ਹੋਂ ਪੁੱਟਣਾ, ਬੇੜਾ ਕੌਮ ਦੀ ਆਜ਼ਾਦੀ ਦਾ ਉਠਾਇਆ ਸੀ। ਮਨੂਵਾਦ ਦੀ ਸੋਚ ਨਹੀਂ ਹੁਣ ਰਹਿਣ ਦੇਣੀ, ਸ਼ਰੇਆਮ ਬਿਗਲ ਵਜਾਇਆ ਸੀ। ਬਾਬਾ ਸਾਹਿਬ ਕਿਹਾ, ਇਨਸਾਨ ਹੋ ਤੁਸੀਂ, ਇੱਜ਼ਤ ਅਣਖ ਨਾਲ ਜੀਣਾ ਸਿੱਖ ਲਵੋ। ਅੰਤ ਸਾਹ ਤੱਕ ਹੱਕਾਂ ਲਈ ਲੜਨਾ ਹੈ, ਆਜ਼ਾਦੀ ਨਾਲ ਜੀਣਾ ਇਹ ਮਿੱਥ ਲਵੋ। ਬਾਬਾ ਸਾਹਿਬ ਸਾਨੂੰ ਸੰਵਿਧਾਨ ਦਿੱਤਾ, ਬਾਬਾ ਸਾਹਿਬ ਸਾਨੂੰ ਸੰਵਿਧਾਨ ਦਿੱਤਾ, ਰਾਸ਼ਟਰਪਤੀ ਤੱਕ ਸਾਨੂੰ ਬਣਾ ਦਿੱਤਾ। ਹੱਕ ਸੱਚ ਦੀ ਨਾ ਕੋਈ ਲੁੱਟ ਖੋਹ ਕਰੇ, ਪੂਰੀ ਮਨੁੱਖਤਾ ਨੂੰ ਇਹ ਵਿਧਾਨ ਦਿੱਤਾ। ਉਸ ਬੇਗਮਪੁਰੇ ਦੀ ਉਹਨਾਂ ਗੱਲ ਕੀਤੀ, ਉਸ ਬੇਗਮਪੁਰੇ ਦੀ ਉਹਨਾਂ ਗੱਲ ਕੀਤੀ, ਜਿਹੜਾ ਗੁਰੂ ਰਵਿਦਾਸ ਜੀ ਨੇ ਚਾਹਿਆ ਸੀ। ਰੋਟੀ ਕੱਪੜਾ ਤੇ ਮਕਾਨ ਮਿਲੇ ਸਭ ਨੂੰ, ਵੋਟ ਦੇਣ ਦਾ ਹੱਕ ਦਵਾਇਆ ਸੀ।
ਮਨੂਵਾਦੀਆਂ ਕਿਹਾ ਨਾਰੀ ਨਰਕ ਦਾ ਹੈ ਕੀੜਾ, ਉਹਨਾਂ ਸਦੀਆਂ ਤੋਂ ਨਾਰੀ ਨੂੰ ਦਬਾਇਆ ਸੀ। ਬਾਬਾ ਸਾਹਿਬ ਕਿਹਾ ਨਰ ਨਾਰੀ ਇੱਕ ਸਮਾਨ ਹੈ, ਉਹਨਾਂ ਭੇਦ ਨਰ ਨਾਰੀ ਦਾ ਮਿਟਾਇਆ ਸੀ, ਉਹਨਾਂ ਨਾਰੀ ਨੂੰ ਸਤਿਕਾਰ ਦਿਵਾਇਆ ਸੀ। ਪੂਜਣ ਯੋਗ ਹੈ ਬਾਬਾ ਸਾਹਿਬ ਸਾਨੂੰ, ਪੂਜਣ ਯੋਗ ਹੈ ਬਾਬਾ ਸਾਹਿਬ ਸਾਨੂੰ, ਜਿਨ੍ਹਾਂ ਨਾਰੀ ਨੂੰ ਮਨੂਵਾਦੀਆਂ ਤੋਂ ਮੁਕਤ ਕਰਾਇਆ ਸੀ। ਬਾਬਾ ਸਾਹਿਬ ਜੀ ਦੇ ਉਪਕਾਰ ਸਦਕਾ, ਬਾਬਾ ਸਾਹਿਬ ਜੀ ਦੇ ਉਪਕਾਰ ਸਦਕਾ ਅਸੀਂ ਨਿਤ ਆਜ਼ਾਦੀਆਂ ਮਾਣਦੇ ਹਾਂ। ਕੀ ਹਸ਼ਰ ਹੋਣਾ ਸੀ ਉਹਨਾਂ ਬਾਝੋਂ ਸਾਡਾ, ਅਸੀਂ ਭਲੀ ਭਾਂਤੀ ਇਹ ਜਾਣਦੇ ਹਾਂ। ਸਿੰਮੀ ਕਹੇ ਬਾਬਾ ਸਾਹਿਬ ਤੇਰੇ ਕੁਰਬਾਨੀਆਂ ਦਾ, ਸਿੰਮੀ ਕਹੇ ਬਾਬਾ ਸਾਹਿਬ ਤੇਰੀਆਂ ਕੁਰਬਾਨੀਆਂ ਦਾ, ਸਾਥੋਂ ਕਰਜ਼ ਕਦੇ ਨਹੀਂ ਉਤਾਰ ਹੋਣਾ। ਬੇੜਾ ਚੁੱਕਿਆ ਹੈ ਹੁਣ ਕੌਮ ਤੇਰੀ ਨੇ, ਬਾਬਾ ਸਾਹਿਬ ਜੀ ਤੋਂ ਕਦੀ ਨਹੀਂ ਅੱਡ ਹੋਣਾ, ਬਾਬਾ ਸਾਹਿਬ ਜੀ ਤੋਂ ਕਦੀ ਨਹੀਂ ਹੁਣ ਅੱਡ ਹੋਣਾ। ਹਰ ਸਾਹ ਸਾਡਾ ਕਰਜ਼ਦਾਰ ਹੈ ਉਸ ਰਹਿਬਰ ਦਾ, ਹਰ ਸਾਹ ਸਾਡਾ ਕਰਜ਼ਦਾਰ ਹੈ ਉਸ ਰਹਿਬਰ ਦਾ। ਬਾਬਾ ਸਾਹਿਬ ਜਿਹਾ ਨਹੀਂ ਕੋਈ ਰੱਬ ਹੋਣਾ, ਬਾਬਾ ਸਾਹਿਬ ਜਿਹਾ ਨਹੀਂ ਕੋਈ ਰੱਬ ਹੋਣਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਜੀ। ਜੈ ਭੀਮ, ਜੈ ਭਾਰਤ।